ਪਿਆਰ ਵਾਲਿਓ, ਜੋ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਉਸ ਦੇ ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਬਚਨ ਕਰਦੇ ਨੇ, ਸ੍ਰੀ ਰਾਗ ਮਹਿਲਾ ਪਹਿਲਾ ਘਰ ਚੌਥਾ। ਸੋਈ ਮੌਲਾ ਜਿਨ ਜਗ ਮੌਲਾਇਆ, ਹਰਿਆ ਕੀਆ ਸੰਸਾਰੋ। ਮੌਲਾ ਮਾਲਕ, ਉਹੀ ਪ੍ਰਮਾਤਮਾ ਖਸਮ ਜਿਨੇ ਜਗ ਨੂੰ ਪੈਦਾ ਕੀਤਾ ਹੈ, ਜਗ ਨੂੰ ਬਣਾਇਆ ਹੈ। ਹਰਿਆ ਕੀਆ ਸੰਸਾਰੋ, ਤੇ ਹਰੇ ਇਸ ਸੰਸਾਰ ਨੂੰ, ਕੁਦਰਤ ਨੂੰ ਹਰਿਆ ਭਰਿਆ ਕੀਤਾ ਹੈ। ਆਪ ਹੀ ਉਸਨੇ ਸੰਸਾਰ ਬਣਾਇਆ ਹੈ, ਆਪ ਹੀ ਉਸ ਨੂੰ ਮੌਲਿਆ, ਭਾਵ ਕਿ ਆਪ ਹੀ ਉਸ ਨੂੰ ਚਲਾ ਰਿਹਾ ਹੈ, ਕਰਨ ਵਾਲਾ ਹੈ। ਆਪ ਹੀ ਸੰਸਾਰ ਨੂੰ ਉਹਨੇ ਕੁਦਰਤ ਦੇ ਕੇ ਹਰਿਆ ਭਰਿਆ ਕੀਤਾ ਹੈ। ਸੋਏ ਕਾਜੀ ਜਿਨ ਆਪ ਤਜਿਆ, ਭਾਵ ਕਿ ਇਸ ਸੰਸਾਰ ਦੇ ਵਿੱਚ ਆਬ ਖਾਕ ਜਿਨ ਬੰਧ ਰਹਾਈ, ਧੰਨ ਸਿਰਜਣਹਾਰੋ। ਤੇ ਆਬ ਖਾਕ, ਆਬ ਕਿਹਾ ਜਾਂਦਾ ਹੈ ਪਾਣੀ ਨੂੰ, ਤੇ ਖਾਕ ਕਿਹਾ ਜਾਂਦਾ ਹੈ ਮਿੱਟੀ ਨੂੰ। ਆਬ ਖਾਕ ਜਿਨ ਬੰਧ ਰਖਾਈ। ਹੁਣ ਮਿੱਟੀ ਤੇ ਪਾਣੀ ਇੱਕ ਦੂਜੇ ਦੇ ਆਪੋਜ਼ਿਟ ਨੇ, ਭਾਵ ਕਿ ਵੱਖੋ ਵੱਖ ਨੇ। ਫਿਰ ਵੀ ਪ੍ਰਮਾਤਮਾ ਦੀ ਕੁਦਰਤ ਵੇਖੋ, ਇਸ ਮਿੱਟੀ ਦੇ ਹੇਠਾਂ, ਧਰਤੀ ਦੇ ਹੇਠਾਂ ਪਾਣੀ ਹੈ, ਪਰ ਉਹਦੀ ਕੁਦਰਤ ਨੇ, ਉਹਦੇ ਹੁਕਮ ਨੇ ਬੰਨ੍ਹ ਕੇ ਰੱਖਿਆ ਹੋਇਆ ਹੈ। ਜੇ ਆਪਾਂ ਨੂੰ ਪਾਣੀ ਦੀ ਲੋੜ ਹੈ ਤੇ ਸਾਨੂੰ ਖੂਹ ਲਾਉਣਾ ਪਵੇਗਾ, ਬੋਰ ਕਰਨਾ ਪਵੇਗਾ ਤੇ ਧਰਤੀ ਚੋਂ ਪਾਣੀ ਨਿਕਲੇਗਾ। ਇਸੇ ਤਰ੍ਹਾਂ ਮਨੁੱਖ ਦਾ ਸਰੀਰ ਹੈ। ਜੇ ਅਸੀਂ ਨਾਮ ਦੀ ਤਾਂਘ ਲਾਵਾਂਗੇ, ਨਾਮ ਦੇ ਜਾਗ ਲਾਵਾਂਗੇ, ਤੇ ਸਾਡੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਦਾ ਫੁਹਾਰਾ ਸ਼ੁਰੂ ਹੋ ਜਾਵੇਗਾ। ਆਬ ਖਾਕ ਜਿਨ ਬੰਧ ਰਖਾਈ, ਜਿਨੇ ਮਿੱਟੀ ਦੇ ਵਿੱਚ ਪਾਣੀ ਨੂੰ ਬੰਨ੍ਹ ਕੇ ਰੱਖ ਲਿਆ, ਧੰਨ ਸਿਰਜਣਹਾਰੋ, ਉਹ ਧੰਨਤਾ ਦਾ ਯੋਗ ਹੈ, ਉਹ ਸਭ ਤੋਂ ਵੱਡਾ, ਸਭ ਤੋਂ ਵਿਆਪਕ ਹੈ। ਸਿਰਜਣਹਾਰੋ ਭਾਵ ਕਿ ਸਭ ਨੂੰ ਸਿਰਜਣ ਵਾਲਾ ਹੈ। ਮਰਣਾ ਮੂਲਾ ਮਰਣਾ, ਭਾਵ ਕਿ ਜਿਹੜਾ ਮਰਨ ਵਾਲੀ ਸੱਚਾਈ ਹੈ ਉਹ ਅਟਲ ਹੈ, ਅੱਜ ਨਹੀਂ ਤੇ ਕੱਲ੍ਹ ਇਹ ਆ ਜਾਣੀ ਹੈ। ਭੀ ਕਰਤਾਰੋ ਡਰਨਾ, ਤੇ ਜਿਹੜਾ ਕਰਤਾਰ ਨਾਲ ਜੁੜਿਆ ਰਹਿੰਦਾ ਹੈ ਉਹਦਾ ਇਹ ਡਰ ਮੁੱਕ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਰਹਾਉ। ਤਾਂ ਤੂੰ ਮੂਲਾ ਤਾਂ ਤੂੰ ਕਾਜੀ, ਜਾਣੈ ਨਾਮ ਖੁਦਾਈ। ਜਿਹੜਾ ਉਸ ਵਾਹਿਗੁਰੂ ਦਾ ਨਾਮ, ਉਸ ਪਰਮਾਤਮਾ ਦਾ, ਮੈਂ ਪਹਿਲਾਂ ਵੀ ਬਚਨ ਕਰਦਾ ਵਾਂ, ਵੱਖੋ ਵੱਖ ਧਰਮ ਨੇ, ਉਸ ਵਾਹਿਗੁਰੂ ਨੂੰ, ਪਰਮਾਤਮਾ ਨੂੰ ਮੰਨਣ ਦੇ ਵੱਖੋ ਵੱਖ ਵਸੀਲੇ ਨੇ। ਗੁਰਬਾਣੀ ਕਹਿ ਰਹੀ ਹੈ, ਤਾਂ ਤੂੰ ਮੁੱਲਾ। ਜੇ ਤੂੰ ਰੱਬ ਨਾਲ ਜੁੜਿਆ ਹੈ ਤਾਂ ਹੀ ਤੂੰ ਮੁੱਲਾ ਹੈ, ਤਾਂ ਤੂੰ ਕਾਜੀ, ਤਾਂ ਹੀ ਤੂੰ ਕਾਜੀ ਹੈ। ਜਾਣੈ ਨਾਮ ਖੁਦਾਈ, ਜਿਹਨੂੰ ਖੁਦਾ ਦਾ ਨਾਮ ਸਮਰਨ ਹੋ ਗਿਆ, ਜਿਹਦੇ ਹਿਰਦੇ ਵਿੱਚ ਖੁਦਾ ਵਸ ਗਿਆ। ਜੇ ਬੋ ਤੇਰਾ ਪੜ੍ਹਿਆ ਹੋਵੈ, ਕੋਈ ਰਹਿ ਨਾ ਭਰੀਐ ਭਾਈ। ਤੇ ਉਸ ਕਿੰਨੀਆਂ ਵੀ ਕੁਰਾਨਾਂ ਪੜ੍ਹੀਏ, ਕਿਤਾਬਾਂ ਨੂੰ ਪੜ੍ਹੀਏ, ਜੇ ਅਸੀਂ ਉਸ ਨੂੰ ਸਮਝਿਆ ਨਹੀਂ, ਉਸ ਨੂੰ ਸਿਮਰਿਆ ਨਹੀਂ, ਤੇ ਭਰੀਐ ਭਾਵ ਕਿ ਇਸ ਸੰਸਾਰ ਦੇ ਵਿੱਚ ਮੌਤ ਵੱਲ ਸਹਿਜੇ ਹੀ ਮਨੁੱਖ ਟੁਰ ਪੈਂਦਾ ਹੈ ਤੇ ਅਜਾਈਂ ਸੰਸਾਰ ਤੋਂ ਜੀਵਨ ਚਲਾ ਕੇ ਚਲਿਆ ਜਾਂਦਾ ਹੈ। ਸੋਏ ਕਾਜੀ ਜਿਨ ਆਪ ਤਜਿਆ, ਬਾਣੀ ਕਹਿ ਰਹੀ ਹੈ ਉਹੀ ਕਾਜੀ ਹੈ। ਭਾਵ ਕਿ ਕਾਜੀ ਕਹਿ ਲਓ ਜਾਂ ਕੋਈ ਗੁਰਮੁਖ ਪਿਆਰਾ ਕਹਿ ਲਓ, ਉਹੀ ਭਗਤ ਹੈ ਜਿਹਨੇ ਸਭ ਤੋਂ ਪਹਿਲਾਂ ਸੋਏ ਕਾਜੀ ਜਿਨ ਆਪ ਤਜਿਆ, ਜਿਹਨੇ ਆਪਣਾ ਆਪ ਵੇਖਣਾ ਕੀਤਾ ਹੈ। ਇੱਕ ਨਾਮ ਕੀਆ ਆਧਾਰੋ, ਇੱਕ ਨਾਮ ਦਾ ਆਧਾਰ ਜਿਸ ਨੇ ਬਣਾ ਲਿਆ ਹੈ। ਹੈ ਭੀ ਹੋਸੀ ਜਾਇ ਨਾ ਜਾਸੀ, ਸੱਚਾ ਸਿਰਜਣਹਾਰੋ। ਉਹ ਸਦਾ ਮੌਜੂਦ ਹੈ ਇਸ ਸੰਸਾਰ ਤੋਂ ਪਹਿਲਾਂ ਵੀ, ਤੇ ਜਦੋਂ ਤੱਕ ਸੰਸਾਰ ਰਹੇਗਾ ਉਹ ਮੌਜੂਦ ਰਹੇਗਾ। ਹੁਣ ਵੀ ਮੌਜੂਦ ਹੈ, ਆਉਣ ਵਾਲੇ ਸਮੇਂ 'ਚ ਵੀ ਮੌਜੂਦ ਹੈ। ਹੈ ਭੀ ਹੋਸੀ ਜਾਇ ਨਾ ਜਾਸੀ, ਸੱਚਾ ਸਿਰਜਣਹਾਰੋ। ਜਿਸ ਨੇ ਧਰਤੀ ਸਿਰਜੀ ਹੋਈ ਹੈ, ਜਿਸ ਨੇ ਮਨੁੱਖ ਨੂੰ ਬਣਾਇਆ ਹੈ, 84 ਲੱਖ ਜੂਨੀਆਂ ਬਣਾਈਆਂ ਨੇ, ਕੁਦਰਤ ਬਣਾਈ ਹੈ, ਉਹ ਸਿਰਜਣ ਵਾਲਾ ਹਰ ਵੇਲੇ ਇਸ ਕੁਦਰਤ ਦੇ ਵਿੱਚ ਮੌਜੂਦ ਹੈ। ਪੰਜ ਵਕਤ ਨਿਵਾਜ ਗੁਜ਼ਾਰੈ, ਪੜ੍ਹੈ ਕਤੇਬ ਕੁਰਾਨਾ। ਪੰਜੇ ਵਕਤ ਨਿਵਾਜ ਗੁਜ਼ਾਰਨ ਵਾਲਾ, ਕਤੇਬਾਂ ਪੜ੍ਹਨ ਵਾਲਾ, ਕੁਰਾਨਾ ਪੜ੍ਹਨ ਵਾਲਾ, ਨਾਨਕ ਆਖੈ ਗੋਰਸ ਦੇਹੀ, ਰਹਿਓ ਪੀਣਾ ਖਾਣਾ। ਪਰ ਜਿਨ੍ਹਾਂ ਨੇ ਇੰਨਾ ਕੁਝ ਪੜ੍ਹ ਕੇ, ਇੰਨਾ ਧਰਮ ਦੇ ਅਧੀਨ ਬਣ ਕੇ ਤੇ ਉਸ ਵਾਹਿਗੁਰੂ ਨੂੰ ਨੇੜੇ ਮਹਿਸੂਸ ਨਹੀਂ ਕੀਤਾ, ਹਿਰਦੇ ਵਿੱਚ ਮਹਿਸੂਸ ਨਹੀਂ ਕੀਤਾ, ਸਭ ਕੁਝ ਚਾਹੇ ਖਾਣਾ ਪੀਣਾ ਤੇ ਸੰਸਾਰਿਕ ਸੁੱਖ ਸਭ ਕੁਝ ਵਿਅਰਥ ਹੈ। ਇਸ ਲਈ ਇਹਨਾਂ ਸਾਧਨਾਂ ਤੋਂ, ਇਹਨਾਂ ਕਾਰਜਾਂ ਤੋਂ ਉੱਤੇ ਉੱਠ ਕੇ ਇਸ ਮਨ ਨੂੰ ਗੁਰੂ ਦੇ ਨਾਲ, ਇਹ ਕਿਉਂਕਿ ਮਨ ਦੀ ਖੁਰਾਕ ਉਸ ਵਾਹਿਗੁਰੂ ਦਾ ਸਿਮਰਨ ਹੈ। ਸਰੀਰ ਦੀ ਖੁਰਾਕ ਸਾਡਾ ਭੋਜਨ ਹੋ ਸਕਦਾ ਹੈ, ਉਸ ਭੋਜਨ ਦੇ ਨਾਲ ਸਰੀਰ ਚੱਲਦਾ ਹੈ। ਮਨ ਦੀ ਖੁਰਾਕ ਉਸ ਵਾਹਿਗੁਰੂ ਦਾ ਸਿਮਰਨ ਹੈ। ਜਿੱਦਣ ਮਨ ਦੇ ਨੂੰ ਨਾਮ ਦੀ ਖੁਰਾਕ ਮਿਲ ਗਈ ਤੇ ਸਾਡੀ ਆਤਮਾ ਤ੍ਰਿਪਤ ਹੋ ਜਾਵੇਗੀ। ਜਿਵੇਂ ਸਾਡਾ ਸਰੀਰ ਭੋਜਨ ਖਾ ਕੇ ਤ੍ਰਿਪਤ ਹੁੰਦਾ ਹੈ, ਉਵੇਂ ਸਾਡੀ ਜਿਹੜੀ ਆਤਮਿਕ ਅਵਸਥਾ ਹੈ ਉਹ ਨਾਮ ਸਿਮਰਨ ਦੇ ਨਾਲ ਤ੍ਰਿਪਤ ਹੁੰਦੀ ਹੈ। ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ ਤੇ ਗੁਰੂ ਦੱਸੇ ਮਾਰਗ ਤੇ ਚੱਲਣ ਦੀ ਜਾਚ ਆ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।